ਇਹ ਸੰਦੇਸ਼ ਵੀ ਦੇਣਾ ਚਾਹਾਂਗਾ ਨਾ ਚੋਣਾਂ ਨੂੰ ਪੰਚਾਇਤੀ ਚੋਣਾਂ ਦੇ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ ਔਰ ਫਾਜ਼ਲਕਾ ਦੇ ਵਿੱਚ ਜੋ ਇਹ ਚੋਣਾਂ ਹੋ ਰਹੀਆਂ ਨੇ ਫਾਜ਼ਲਕਾ ਦੇ ਪਿੰਡਾਂ ਦੇ ਵਿੱਚ 27 ਸਤੰਬਰ ਤੋਂ ਜਿਹੜਾ ਨਾਮੀਨੇਸ਼ਨ ਸਟਾਰਟ ਨੇ ਔਰ ਕਿਸੇ ਨੂੰ ਵੀ ਕੋਈ ਐਨਓਸੀ ਲੈਣ ਵਿੱਚ ਜਾਂ ਕੋਈ ਚੁੱਲਾ ਟੈਕਸ ਉਹ ਦਿੱਕਤ ਨਹੀਂ ਆ ਰਹੀ ਸਾਡੀਆਂ ਅਫਸਰਾਂ ਨੂੰ ਸਖਤ ਹਦਾਇਤਾਂ ਨੇ ਕਿਸੇ ਨੂੰ ਵੀ ਕੋਈ ਐਨਓਸੀ ਦੀ ਨਾ ਨਹੀਂ ਕਰਨੀ ਸਾਰਿਆਂ ਦੇ ਕੋਈ ਵੀ ਕਿਸੇ ਦਾ ਨਿਮਨ ਅਨਸਾਰ ਕੋਈ ਵੀ ਕਾਗਜ਼ ਹੈ ਉਹ ਪੂਰੇ ਕਰਾਏ ਜਾਣ ਔਰ ਮੈਂ ਸਾਰੇ ਜਿੰਨੇ ਵੀ ਫਾਜ਼ਲ ਕਾ ਹਲਕੇ ਦੇ ਵਿੱਚ ਜਿੰਨੇ ਵੀ ਪਿੰਡ ਨੇ ਕੋਈ ਵੀ ਇਲੈਕਸ਼ਨ ਲੜ ਰਿਹਾ ਜਾਂ ਲੜਨਾ ਚਾਹੁੰਦਾ ਹੈ ਪਿੱਛੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਕਿਸੇ ਵੀ ਐਨਓਸੀ ਵਗੈਰਾ ਕਿਸੇ ਜਾਂ ਅੱਗੇ ਵੀ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਸਾਡੇ ਦਫ਼ਤਰ ਆ ਸਕਦਾ ਹੈ ਔਰ ਮੈਂ ਇਹੀ ਬੇਨਤੀ ਕਰਾਂਗਾ ਸਾਰੇ ਪਿੰਡਾਂ ਦੇ ਵਿੱਚ ਕਿ ਆਪਾਂ ਸਰਬਸੰਮਤੀ ਕਰੀਏ ਸਰਬਸੰਮਤੀ ਨਾਲ ਇੱਕ ਤਾਂ ਵੇਖੋ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਬਣੀ ਰਹਿੰਦੀ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਨ ਜੀ ਨੇ ਐਲਾਨ ਵੀ ਕੀਤਾ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਹੋਊਗੀ ਉਹਨਾਂ ਨੂੰ 5 ਲੱਖ ਰੁਪਏ ਗ੍ਰਾਂਟ ਦਿੱਤੀ ਜਾਊਗੀ ਔਰ ਉਸ ਦੇ ਨਾਲ ਨਾਲ ਇੱਕ ਖੇਡ ਸਟੇਡੀਅਮ ਔਰ ਹੋਰ ਜਿੰਨਾ ਵੀ ਪਿੰਡ ਦੇ ਵਿੱਚ ਕੋਈ ਲਾਇਬ੍ਰੇਰੀ ਦੀ ਲੋੜ ਹੈ ਜਾਂ ਕਿਸੇ ਚੀਜ਼ ਦੀ ਲੋੜ ਹੈ ਉਹ ਸਾਰੀਆਂ ਜਿਹੜੀਆਂ ਸੂਚਤਾ ਸਰਬਸੰਮਤੀ ਜਿਹੜੇ ਪਿੰਡ ਦੇ ਵਿੱਚ ਹੁੰਦੀ ਹੈ ਸੂਚਤਾ ਦਿੱਤੀਆਂ ਜਾਣਗੀਆਂ ਤਾਂ ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ